ਵਾਹਿਗੁਰੂ ਜੀ। ਅੱਜ ਮੈਂ ਆਪ ਜੀ ਦੇ ਨਾਲ ਇੱਕ ਸੱਚੀ ਘਟਨਾ ਸਾਂਝੀ ਕਰਾਂਗੀ, ਜੋ ਕਿ ਇੱਕ ਵੀਰ ਜੀ ਨੇ ਆਪਣੇ ਜੀਵਨ ਦੇ ਵਿੱਚ ਘਟਿਤ ਹੋਈ ਸੱਚੀ ਘਟਨਾ ਦੱਸੀ ਹੈ ਤੇ ਉਸ ਦੇ ਵਿੱਚ ਦੱਸਿਆ ਗਿਆ ਹੈ ਕਿ ਉਹ ਕਿਵੇਂ ਰੱਬ ਦੇ ਦੋਸਤ ਬਣੇ ਸੀ, ਕਿਸ ਤਰ੍ਹਾਂ ਇੱਕ ਵੀਰ ਜੀ ਰੱਬ ਦਾ ਦੋਸਤ ਬਣਿਆ। ਇਸ ਦੇ ਬਾਰੇ ਉਹ ਆਪਣੀ ਜੀਵਨ ਦੇ ਵਿੱਚ ਘਟਿਤ ਸੱਚੀ ਘਟਨਾ ਦੱਸਦੇ ਨੇ। ਕੀ ਕਹਿੰਦੇ ਨੇ? ਕਹਿੰਦੇ, ਇੱਕ ਵਾਰ ਦੀ ਗੱਲ ਹੈ, ਮੈਂ ਆਪਣੇ ਜੋਬ ਤੇ ਜਾ ਰਿਹਾ ਸੀ ਗੱਡੀ ਦੇ ਵਿੱਚ ਤੇ ਬਹੁਤ ਹੀ ਗਰਮੀ ਪੈ ਰਹੀ ਸੀ ਉਸ ਦਿਨ। ਤੇ ਮੈਂ ਸੜਕ ਤੇ ਵੇਖਦਾ ਹਾਂ ਕਿ ਇੱਕ ਗਰੀਬ ਬੱਚਾ ਕੁਝ ਵੇਚ ਰਿਹਾ ਹੁੰਦਾ ਹੈ ਤੇ ਉਹਦੇ ਤਨ ਤੇ ਇੰਨੇ ਫਟੇ ਪੁਰਾਣੇ ਕੱਪੜੇ ਪਾਏ ਹੁੰਦੇ ਨੇ ਕਿ ਉਸਨੂੰ ਬਹੁਤ ਜ਼ਿਆਦਾ ਜਿਹੜੀ ਹੈ ਗਰਮੀ ਲੱਗ ਰਹੀ ਸੀ ਤੇ ਪੈਰਾਂ ਦੇ ਵਿੱਚ ਵੀ ਕੁਝ ਨਹੀਂ ਹੁੰਦਾ, ਕੋਈ ਚੱਪਲ ਨਹੀਂ, ਕੋਈ ਜੁੱਤਾ ਨਹੀਂ ਉਹਦੇ ਪੈਰਾਂ ਦੇ ਵਿੱਚ। ਤੇ ਉਹਦੇ ਪੈਰ ਜਿਹੜੇ ਉਹ ਜ਼ਮੀਨ ਤੇ ਵੀ ਨਹੀਂ ਲੱਗ ਰਹੇ ਸੀ, ਕਿਉਂਕਿ ਸੜਕ ਤੇ ਤੁਰ ਰਿਹਾ ਸੀ। ਸੜਕ ਇੰਨੀ ਗਰਮ ਸੀ ਕਿ ਉਹਦੇ ਪੈਰਾਂ ਦੇ ਥੱਲੇ ਜਿਹੜੇ ਮਾਸ ਫਟ ਚੁੱਕਿਆ ਸੀ, ਛਾਲੇ ਪੈ ਗਏ ਸੀ। ਜਦੋਂ ਵੀਰ ਨੇ ਉਸ ਬੱਚੇ ਨੂੰ ਵੇਖਿਆ ਤੇ ਉਹਦਾ ਮਨ ਬੜਾ ਉਦਾਸ ਹੋਇਆ। ਵੀਰ ਕਹਿੰਦਾ, ਮੈਂ ਗੱਡੀ ਸਾਈਡ ਤੇ ਲਾਈ ਤੇ ਉਸ ਬੱਚੇ ਨੂੰ ਆਪਣੇ ਪਾਸ ਬੁਲਾਇਆ। ਪਾਸ ਬੁਲਾ ਕੇ ਜਦੋਂ ਮੈਂ ਉਸਦੀ ਹਾਲਤ ਵੇਖੀ ਤੇ ਸਭ ਤੋਂ ਪਹਿਲਾਂ ਮੈਨੂੰ ਕੁਝ ਨਾ ਸੁੱਝਿਆ। ਮੇਰਾ ਮਨ ਅੰਦਰੋਂ ਇੰਨਾ ਉਦਾਸ ਹੋ ਗਿਆ ਸੀ ਕਿ ਮੇਰਾ ਰੋਣ ਨੂੰ ਦਿਲ ਕਰ ਰਿਹਾ ਸੀ। ਕਹਿੰਦੇ, ਮੈਂ ਜਾ ਕੇ ਇੱਕ ਦੁਕਾਨ ਤੇ ਗਿਆ, ਜੋ ਕਿ ਚੱਪਲਾਂ ਦੀ, ਜੁੱਤਿਆਂ ਦੀ ਦੁਕਾਨ ਸੀ, ਤੇ ਉੱਥੇ ਜਾ ਕੇ ਮੈਂ ਉਸ ਬੱਚੇ ਨੂੰ ਪੈਰਾਂ ਦੇ ਵਿੱਚ ਜੁੱਤੇ ਤੇ ਚੱਪਲ ਪਵਾਈ। ਤੇ ਵੀਰ ਜੀ ਕਹਿੰਦੇ ਕਿ ਫਿਰ ਮੈਂ ਉਸ ਬੱਚੇ ਨੂੰ ਆਖਿਆ ਕਿ ਬੇਟਾ, ਜੇ ਤੈਨੂੰ ਕਿਸੇ ਹੋਰ ਚੀਜ਼ ਦੀ ਵੀ ਜ਼ਰੂਰਤ ਹੈ ਤਾਂ ਮੈਨੂੰ ਦੱਸ, ਮੈਂ ਤੈਨੂੰ ਉਹ ਵੀ ਦਿਲਾ ਦੇਵਾਂਗਾ। ਤੇ ਇੰਨੀ ਗੱਲ ਸੁਣ ਕੇ ਉਸ ਬੱਚੇ ਦੀ ਅੱਖਾਂ ਵਿੱਚੋਂ ਹੰਝੂ ਨਿਕਲ ਆਏ। ਕਹਿੰਦਾ ਕਿ ਕੀ ਤੁਸੀਂ ਰੱਬ ਹੋ? ਤੇ ਵੀਰ ਕਹਿੰਦਾ, ਮੈਂ ਕੰਨਾਂ ਨੂੰ ਹੱਥ ਲਾ ਕੇ ਕਿਹਾ ਕਿ ਨਹੀਂ ਬੇਟਾ, ਮੈਂ ਰੱਬ ਨਹੀਂ ਹਾਂ। ਫਿਰ ਉਹ ਬੱਚਾ ਕਹਿੰਦਾ ਕਿ ਤੁਸੀਂ ਰੱਬ ਦੇ ਦੋਸਤ ਹੋ? ਤੇ ਫਿਰ ਕਹਿੰਦੇ, ਮੈਂ ਕਿਹਾ ਕਿ ਤੂੰ ਬੇਟਾ ਮੈਨੂੰ ਰੱਬ ਜਾਂ ਰੱਬ ਦਾ ਦੋਸਤ ਕਿਉਂ ਕਹਿ ਰਿਹਾ ਹੈ? ਉਹ ਬੱਚਾ ਕਹਿੰਦਾ ਕਿ ਮੈਂ ਨਾ ਬਹੁਤ ਚਿਰਾਂ ਤੋਂ ਮੇਰੇ ਕੋਲ ਪੈਰਾਂ ਦੇ ਵਿੱਚ ਜੋੜਾ ਨਹੀਂ ਸੀ ਤੇ ਮੈਂ ਰਾਤ ਹੀ ਰੱਬ ਕੋਲ ਅਰਦਾਸ ਕੀਤੀ ਸੀ ਕਿ ਹੇ ਰੱਬਾ, ਮੇਰੇ ਪੈਰਾਂ ਦੀ ਇੰਨੀ ਬੁਰੀ ਹਾਲਤ ਹੋ ਚੁੱਕੀ ਹੈ, ਮੇਰੇ ਪੈਰਾਂ ਦੇ ਵਿੱਚ ਜ਼ਖਮ ਹੋ ਗਏ ਨੇ ਤੇ ਪੈਰਾਂ 'ਚੋਂ ਖੂਨ ਵੀ ਨਿਕਲ ਰਿਹਾ ਹੈ, ਹੁਣ ਤਾਂ ਮੈਨੂੰ ਇੱਕ ਪੈਰਾਂ ਦਾ ਜੋੜਾ ਦਿਲਾ ਦੇ। ਤੇ ਇਸੇ ਕਰਕੇ ਮੈਂ ਤੁਹਾਨੂੰ ਰੱਬ ਜਾਂ ਰੱਬ ਦਾ ਦੋਸਤ ਆਖਿਆ ਕਿ ਸ਼ਾਇਦ ਉਸ ਰੱਬ ਨੇ ਮੇਰੀ ਅਰਦਾਸ ਸੁਣ ਕੇ ਆਪਣੇ ਦੋਸਤ ਨੂੰ ਜੋੜਾ ਲੈ ਕੇ ਮੇਰੇ ਵਾਸਤੇ ਭੇਜਿਆ ਹੈ। ਕਹਿੰਦੇ, ਐਨੀ ਗੱਲ ਸੁਣ ਕੇ ਮੇਰੇ ਵੀ ਅੱਖਾਂ 'ਚੋਂ ਹੰਝੂ ਨਿਕਲ ਗਏ ਤੇ ਮੈਂ ਮਨ ਹੀ ਮਨ ਅਰਦਾਸ ਕੀਤੀ ਰੱਬ ਦੇ ਕੋਲ, ਪਰਮਾਤਮਾ ਦੇ ਕੋਲ ਕਿ ਮੈਨੂੰ ਹੁਣ ਪਤਾ ਲੱਗਿਆ ਰੱਬਾ ਕਿ ਤੇਰਾ ਦੋਸਤ ਬਣਨਾ ਕਿੰਨਾ ਆਸਾਨ ਹੈ। ਤੂੰ ਮੈਨੂੰ ਸਭ ਕੁਝ ਦਿੱਤਾ ਤੇ ਇਸ ਬੱਚੇ ਦੇ ਪੈਰਾਂ ਦੇ ਵਿੱਚ ਜੋੜਾ ਵੀ ਨਹੀਂ ਸੀ। ਕਿ ਹੇ ਰੱਬਾ, ਮੈਂ ਤਾਂ ਸੋਚਦਾ ਸੀ ਕਿ ਤੇਰਾ ਦੋਸਤ ਬਣਨਾ ਪਤਾ ਨਹੀਂ ਕਿੰਨਾ ਕੁ ਔਖਾ ਹੈ, ਪਰ ਤੇਰਾ ਦੋਸਤ ਬਣਨਾ ਤਾਂ ਬਹੁਤ ਹੀ ਸੌਖਾ ਹੈ, ਬਹੁਤ ਹੀ ਆਸਾਨੀ ਦੇ ਨਾਲ ਤੇਰਾ ਦੋਸਤ ਬਣਿਆ ਜਾ ਸਕਦਾ ਹੈ। ਤੇ ਜੇ ਆਪਾਂ ਕਿਸੇ ਦੀ ਗਰੀਬ ਦੀ ਮਦਦ ਕਰਕੇ ਰੱਬ ਦਾ ਦੋਸਤ ਬਣ ਸਕਦੇ ਹਾਂ ਤਾਂ ਕਿਉਂ ਨਾ ਬਣੀਏ। ਤੇ ਇਸ ਕਰਕੇ ਮੈਂ ਸਾਰਿਆਂ ਦੇ ਅੱਗੇ ਇਹ ਬੇਨਤੀ ਕਰਨਾ ਚਾਹਾਂਗੀ ਕਿ ਜੇ ਪਰਮਾਤਮਾ ਨੇ ਤੁਹਾਨੂੰ ਸਭ ਕੁਝ ਦਿੱਤਾ ਹੈ ਤੇ ਉਹਦਾ ਸ਼ੁਕਰਾਨਾ ਵੀ ਕਰਿਆ ਕਰੋ ਤੇ ਲੋੜਵੰਦ ਬੰਦਿਆਂ ਦੀ, ਬੱਚਿਆਂ ਦੀ ਮਦਦ ਵੀ ਕਰਿਆ ਕਰੋ। ਕਿੰਨੀ ਆਸਾਨੀ ਦੇ ਨਾਲ ਆਪਾਂ ਰੱਬ ਦੇ ਸੱਚੇ ਦੋਸਤ ਬਣ ਸਕਦੇ ਹਾਂ। ਤੇ ਜੇ ਆਪ ਜੀਆਂ ਨੂੰ ਇਹ ਸੱਚੀ ਘਟਨਾ, ਇਹ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅੱਗੇ ਮਿਲਦੇ ਹਾਂ ਇਸੇ ਤਰ੍ਹਾਂ ਦੀ ਸੱਚੀ ਘਟਨਾਵਾਂ ਦੀ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।